ਸਾਰੇ ਮੇਰੇ ਡਰਾਈਵਰ ਭਰਾਵਾਂ ਨੂੰ, ਸਟਾਫ ਮੈਂਬਰ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਂ ਆ ਲਾਡੀ। ਮੈਂ ਪਿਛਲੇ ਸਾਲ ਆਪਣੀ ਇੱਕ ਵੀਡੀਓ ਪਾਈ ਸੀ, ਜਿਹਦੇ ਵਿੱਚ ਮੈਂ ਆਪਣੇ ਸਟਾਫ ਮੈਂਬਰਾਂ ਤੋਂ ਹੈਲਪ ਮੰਗੀ ਸੀ, ਜਿਹੜੇ ਮੇਰੇ ਡਰਾਈਵਰ ਵੀਰ ਆ, ਕਿਉਂਕਿ ਮੈਂ ਤਾਂ ਇਹਨਾਂ ਕੋਲ ਹੈਲਪ ਮੰਗੀ ਸੀ, ਮੈਂ 22 ਟਾਇਰਾ ਘੋੜਾ ਚਲਾਉਂਦਾ ਸੀ, ਉੱਤੋਂ ਡਿੱਗ ਗਿਆ ਸੀ। ਮੈਂ ਵੀਡੀਓ 'ਚ ਵੀ ਦੱਸਿਆ ਸੀ ਪਿਛਲੇ ਸਾਲ। ਤੇ ਉਹ ਵੀਡੀਓ ਪਾਉਣ ਦਾ ਮੇਰਾ ਮਕਸਦ ਇਹ ਸੀ ਕਿ ਚਲੋ ਮੈਂ ਆਪਣੇ ਡਰਾਈਵਰ ਵੀਰਾਂ ਤੋਂ ਥੋੜ੍ਹੀ ਬਹੁਤੀ ਮਦਦ ਲੈ ਸਕਾਂ। ਤੇ 10 ਕੁ ਦਿਨ ਮੈਨੂੰ ਮਦਦ ਆਈ ਹੈ। ਤੇ ਇਹਦੇ ਵਿੱਚ ਨਾ ਇੱਕ ਹੈਲਪਿੰਗ ਹੈਂਡ ਵਾਲੇ ਆ, NGO ਵਾਲੇ, ਉਹ ਜਗਰਾਵਾਂ ਤੋਂ ਆ, ਉਹ ਆਏ ਸੀਗੇ। ਉਹਨਾਂ ਨੇ ਨਾ ਮੇਰੀ ਵੀਡੀਓ ਬਣਾ ਲਈ। 2 ਜਿੱਦਾਂ ਫਰਵਰੀ ਨੂੰ ਆਏ ਸੀਗੇ ਮੇਰੇ ਕੋਲ, ਤੇ 10 ਫਰਵਰੀ ਨੂੰ ਉਹਨਾਂ ਨੇ ਮੇਰੀ ਵੀਡੀਓ ਬਣਾ ਕੇ ਆਪਣੇ ਉੱਥੇ ਆਪਣਾ ਬਾਰਕੋਡ ਤੇ ਆਪਣਾ ਨੰਬਰ ਲਾ ਲਿਆ ਉੱਤੇ। ਤੇ ਜਿੰਨੀ ਵੀ ਡਰਾਈਵਰ ਵੀਰਾਂ ਦੀ ਸੇਵਾ ਸੀ, ਅਸਾਮ ਤੋਂ ਕੁਝ ਡਰਾਈਵਰ ਭਰਾਵਾਂ ਦੇ ਫੋਨ ਆਏ ਸੀ, ਕਹਿੰਦੇ ਵੀ ਅਸੀਂ ਇੱਦਾਂ ਦਾ ਇਕੱਠੇ ਕਰਕੇ ਅਸੀਂ 20-25 ਹਜ਼ਾਰ ਰੁਪਈਆ ਹੀ ਪਾਇਆ ਵਾ ਸਾਰੇ ਡਰਾਈਵਰ ਭਰਾਵਾਂ ਨੇ, ਚਾਰ ਪੰਜ ਜਣਿਆਂ ਨੇ। ਤੇ ਉਹ ਬਾਰਕੋਡ ਤਾਂ ਉਹਦਾ ਲੱਗਾ ਸੀਗਾ NGO ਵਾਲੇ ਦਾ, ਤੇ ਨੰਬਰ ਵੀ ਉਹਨੇ ਆਪਣਾ ਲਾਇਆ। ਮੈਨੂੰ ਇਹਦੇ ਵਿੱਚ ਵੀਡੀਓ ਲਾਣੀ ਨਹੀਂ ਆਉਂਦੀ, ਮੈਂ ਆਪਣੇ ਬੱਬੂ ਵਾਲੀਆ ਭਾਜੀ ਨੂੰ ਭੇਜੂੰਗਾ ਵੀਡੀਓ ਵੀ, ਤੇ ਉਹ ਆਪਣੇ ਆਪ ਹੀ ਅਟੈਚ ਕਰ ਦੇਣਗੇ ਵਿੱਚ। ਤੇ ਬਾਈ ਜੀ, ਮੇਰੀ ਹੈਲਪ ਕਰਾਓ, ਮੇਰਾ ਬਹੁਤ ਬੁਰਾ ਹਾਲ ਆ। ਆਹ ਲੱਤ ਨਹੀਂ ਮੇਰੀ ਚੱਲਦੀ, ਲੱਤ ਮੇਰੇ ਦਾ ਕੁਛ ਕਰਾਓ ਜਾਂ ਮੇਰਾ ਇਲਾਜ ਕਰਾ ਦਿਓ। ਲੱਤ ਮੇਰੀ ਚੱਲ ਪਈ, ਘਰ ਮੈਂ ਆਪੇ ਚਲਾ ਲੈਣਾ ਵਾ। ਬਸ ਇਹ ਮੇਰੀ ਬੇਨਤੀ ਹੈ ਸਾਰੇ ਡਰਾਈਵਰ ਭਰਾਵਾਂ ਨੂੰ ਕਿ NGO ਵਾਲੇ ਨਾਲ ਗੱਲ ਕਰੋ ਵੀ ਕਿਉਂ ਨਹੀਂ ਆ ਰਿਹਾ, ਮੇਰਾ ਇਲਾਜ ਕਿਉਂ ਨਹੀਂ ਕਰਾ ਰਿਹਾ। ਲੋਕਾਂ ਨੂੰ ਕਹਿੰਦਾ ਫਿਰਦਾ ਕਿ ਮੈਂ ਗੱਡੀ ਲੈ ਤੀ, ਮੈਂ ਇਲਾਜ ਕਰਾ ਤਾ। ਆਹ ਜਿਹੜਾ ਥੋੜ੍ਹਾ ਬਹੁਤਾ ਮਕਾਨ ਤਿਆਰ ਹੋਇਆ ਵਾ, ਇਹ ਇੱਕ NRI ਭਰਾ ਆਇਆ ਸੀ ਬਾਹਰੋਂ, ਉਹਦੀ ਨਾਲ ਵਾਈਫ ਆਈ ਸੀਗੀ ਤੇ ਇੱਥੇ ਰੂੜੀ ਰੂੜੀ ਸੀ ਪਈ ਪਹਿਲਾਂ, ਤੁਸੀਂ ਦੇਖੀ ਸੀ ਪੁਰਾਣੀ ਵੀਡੀਓ ਮੇਰੀ, ਉਹਦੇ ਵਿੱਚ ਅਸੀਂ ਰੂੜੀ ਦੇ ਉੱਤੇ ਬੈਠੇ ਆਂ। ਤੇ ਉਹ ਫਿਰ ਆਪਣੇ ਹੱਥੀਂ ਇੰਨਾ ਕੁ ਤਿਆਰ ਕਰਕੇ ਤੇ ਕਹਿੰਦੇ, "ਤੁਸੀਂ ਏਦਾਂ ਨਾ ਬੈਠੋ, ਬੱਚਾ ਤੁਹਾਡਾ ਨਾਲ ਆ।" ਮੇਰੀ ਬੇਟੀ ਆ 15-16 ਸਾਲਾਂ ਦੀ, ਮੈਂ ਪਿਛਲੇ ਵੀਡੀਓ 'ਚ ਵੀ ਦਿਖਾਇਆ ਸੀਗਾ। ਆਹ ਮੇਰੀ ਵਾਈਫ ਬੈਠੀ ਆ, ਇਹ ਕੰਮ ਕਰਦੀ ਆ, ਇਹ 300 ਰੁਪਏ ਦਿਹਾੜੀ ਲੈਂਦੀ ਆ, ਕਿਸੇ ਬੀਬੀ ਨੂੰ ਸਾਂਭਦੀ ਆ ਤੇ ਉਹਦੇ ਨਾਲ ਸਾਡਾ ਘਰ ਚੱਲਦਾ ਪਿਆ ਵਾ। ਮੇਰੇ ਇੰਨੇ ਕੁ ਹਾਲਾਤ ਮਾੜੇ ਆ ਭਾਜੀ, ਮੈਂ ਦੱਸ ਨਹੀਂ ਸਕਦਾ ਆਪਣੇ ਡਰਾਈਵਰ ਭਰਾਵਾਂ ਨੂੰ। ਮੇਰਾ ਚੱਲਣਾ ਫਿਰਨਾ ਬਹੁਤ ਔਖਾ ਹੋਇਆ ਪਿਆ ਵਾ। ਮੈਨੂੰ 4-5 ਸਾਲ ਹੋ ਗਏ ਬੈੱਡ ਤੇ ਬੈਠੇ ਨੂੰ। ਘਰ ਦਾ ਸਾਰਾ ਸਿਸਟਮ ਖਰਾਬ ਹੋ ਚੁੱਕਾ ਵਾ। ਬੇਟੀ ਦੀ ਟਿਊਸ਼ਨਾਂ ਰੁਕ ਚੁੱਕੀਆਂ ਵਾ, ਫੀਸਾਂ ਸਾਰੀਆਂ ਦੇਣ ਵਾਲੀਆਂ ਪਈਆਂ ਵਾ। ਤੇ ਬੱਬੂ ਭਾਜੀ ਹੋਣਾਂ ਨੇ ਮੈਨੂੰ ਕਿਹਾ ਸੀ, ਵਾਲੀਆ ਸਾਹਿਬ ਨੇ, ਵੀ ਤੂੰ ਆਪਣੀ ਇੱਦਾਂ ਦਾ ਵੀਡੀਓ ਬਣਾ ਕੇ ਮੈਨੂੰ ਦੇਈਂ, ਨਾਲੇ ਤਾਂ ਮੈਂ NGO ਵਾਲੇ ਦੀ ਵੀਡੀਓ ਲਾਊਂਗਾ, ਜਿਹੜਾ ਵੀਡੀਓ ਬਣਾ ਕੇ ਲੈ ਕੇ ਗਿਆ ਸੀਗਾ, ਤੇ ਨਾਲੇ ਡਰਾਈਵਰਾਂ ਨੂੰ ਕਹੂੰਗਾ ਕਿ ਮੇਰੀ ਹੈਲਪ ਕਰੋ। ਸਿਰਫ ਮੈਨੂੰ 10 ਦਿਨ ਜ਼ਰੂਰ ਹੈਲਪ ਆਈ ਹੈ। ਬੇਸ਼ੱਕ ਮੇਰੇ ਖਾਤੇ ਚੈੱਕ ਕਰ ਸਕਦਾ ਆ ਕੇ ਜਿਹੜਾ ਵੀ, ਆਪਣੇ ਸਿਰਫ ਡਰਾਈਵਰ ਭਰਾਵਾਂ ਨੂੰ ਚੈੱਕ ਕਰਾ ਸਕਦਾ ਮੈਂ। ਜੇ NGO ਵਾਲਾ ਕਹਵੇ, NGO ਵਾਲੇ ਨੂੰ ਮੈਂ ਖਾਤਾ ਨਹੀਂ ਚੈੱਕ ਕਰਾਉਣਾ। ਆਪਣੇ ਬੱਬੂ ਵਾਲੀਆ ਸਾਹਿਬ ਆ ਜਾਣ ਜਾਂ ਪ੍ਰੀਤ ਭਾਜੀ ਆ ਜਾਣ, ਕੈਂਪ ਆਪਣੇ ਕੀ ਨਾਂ, ਪ੍ਰੀਤ ਘੈਂਟ ਭਾਜੀ, ਇਹ ਦੋਨਾਂ ਚੋਂ ਕੋਈ ਵੀ ਆ ਜਾਵੇ, ਮੈਂ ਇਹਨਾਂ ਨੂੰ ਆਪਣਾ ਬੈਂਕ ਖਾਤਾ ਚੈੱਕ ਕਰਾ ਦਾਂਗਾ। ਤੁਸੀਂ ਮੇਰਾ ਬੈਂਕ ਖਾਤਾ ਦੇਖ ਸਕਦੇ ਹੋ। ਸਿਰਫ 10 ਤੋਂ 12 ਦਿਨ ਮੈਨੂੰ ਸਿਰਫ ਡਰਾਈਵਰਾਂ ਦੀ ਹੈਲਪ ਆਈ, ਉਸ ਤੋਂ ਬਾਅਦ ਮੈਨੂੰ ਕੋਈ ਹੈਲਪ ਨਹੀਂ ਆਈ। ਤੇ ਮੇਰੀ ਆਹ ਬੇਨਤੀ ਆ ਮੇਰਾ ਕੁਛ ਸੋਚੋ, ਜਾਂ ਮੈਨੂੰ ਈ ਰਿਕਸ਼ਾ ਲੈ ਦਿਓ ਜਾਂ ਮੇਰਾ ਇਲਾਜ ਕਰਾ ਦਿਓ। ਮੈਂ ਆਪਣਾ, ਜੇ ਮੇਰੀ ਲੱਤ ਚੱਲ ਪਈ ਤਾਂ ਘਰ ਮੈਂ ਆਪੇ ਚਲਾ ਲੈਣਾ ਵਾ। ਸਿਰਫ ਆਪਣੇ ਡਰਾਈਵਰ ਭਰਾਵਾਂ ਨੂੰ ਮੈਂ ਰਿਕੁਐਸਟ ਕਰਦਾ ਵਾਂ, ਕਿਉਂਕਿ ਇਹ ਮੇਰਾ ਟੱਬਰ ਆ, ਜਿਹੜਾ ਸਟਾਫ ਮੈਂਬਰ ਡਰਾਈਵਰ ਦਾ, ਡਰਾਈਵਰ ਯੂਨੀਅਨ ਆ, ਟਰਾਂਸਪੋਰਟ ਆ, ਇਹ ਆਪਣਾ ਟੱਬਰ ਆ, ਆਪਣੀ ਫੈਮਿਲੀ ਆ। ਜੇ ਕਿਸੇ ਨੂੰ ਇਹ ਫੈਮਿਲੀ ਦੇ ਵਿੱਚ ਮੁਸੀਬਤ ਆਊਗੀ ਤੇ ਆਪਣੀ ਫੈਮਿਲੀ ਨੂੰ ਹੀ ਰਿਕੁਐਸਟ ਕਰਨੀ ਉਹਨੇ। ਤੇ ਮੈਂ ਆਪਣੇ ਡਰਾਈਵਰ ਭਰਾਵਾਂ ਨੂੰ ਬੇਨਤੀ ਕਰਦਾ ਕਿ ਮੇਰਾ ਕੁਛ ਸੋਚੋ, ਮੇਰਾ ਜਾਂ ਇਲਾਜ ਕਰਾ ਦਿਓ ਜਾਂ ਮੈਨੂੰ ਈ ਰਿਕਸ਼ਾ ਲੈ ਦਿਓ। ਮੇਰੇ ਘਰ ਦੇ ਹਾਲਾਤ ਬਹੁਤ ਤੰਗ ਹੋਏ ਪਏ ਆਂ ਅਸੀਂ, ਖਰਚੇ ਤੋਂ ਵੀ, ਰੋਟੀ ਪਾਣੀ ਤੋਂ ਵੀ, ਤੁਰਨ ਫਿਰਨ ਤੋਂ ਤੇ ਮੈਂ ਅੱਗੇ ਬੈਠਾ 4-5 ਸਾਲ ਤੋਂ। ਤੇ ਮੇਰੀ ਇਹ ਬੱਬੂ ਵਾਲੀਆ ਸਾਹਿਬ ਨੂੰ ਬੇਨਤੀ ਹੈ ਕਿ ਭਾਜੀ ਮੇਰੀ ਹੈਲਪ ਕਰਾਓ। ਮੈਂ ਜਿੱਦਾਂ ਕਿ ਤੁਸੀਂ ਕਹੋਗੇ ਬਾਰਕੋਡ, ਮੇਰਾ ਨੰਬਰ ਹੈਗਾ 9478643838, 9478643838। ਇਹਦੇ ਤੇ ਮੇਰੀ ਵਾਈਫ ਦਾ ਖਾਤਾ ਚੱਲਦਾ ਗੂਗਲ ਪੇ, ਹਰਜਿੰਦਰ ਕੌਰ ਦੇ ਨਾਮ ਤੇ ਹੈ। ਤੇ ਇਹੋ ਹੀ ਨੰਬਰ ਹੈ ਮੇਰੇ ਕੋਲ, ਜਦੋਂ ਮਰਜ਼ੀ ਤੁਸੀਂ ਆ ਸਕਦੇ ਹੋ, ਵੈਰੀਫਿਕੇਸ਼ਨ ਕਰ ਸਕਦੇ ਹੋ ਮਹੱਲੇ, ਗਲੀ ਮਹੱਲੇ 'ਚ। ਸਾਡਾ ਕਾਉਂਸਲਰ ਵੀ ਨਾਲ ਤੁਹਾਨੂੰ ਦੱਸੂਗਾ ਵੀ ਕਿੰਨੇ ਸਾਲ ਹੋ ਗਏ ਮੈਨੂੰ ਘਰ ਬੈਠੇ ਨੂੰ। ਤੇ ਮੇਰੀ ਸਾਰੇ ਡਰਾਈਵਰ ਭਰਾਵਾਂ ਨੂੰ ਬੇਨਤੀ ਆ, ਮੇਰੀ ਮਦਦ ਕਰੋ। ਮੇਰਾ ਬਹਿਣਾ, ਚੱਲਣਾ ਫਿਰਨਾ ਔਖਾ ਹੋਇਆ ਵਾ। ਹੋਰ ਸਭ ਰਾਜੀ ਖੁਸ਼ੀ ਰਹੋ, ਚੜ੍ਹਦੀ ਕਲਾ 'ਚ ਰਹੋ, ਬਸ ਇੱਕ ਵਾਰੀ ਮੈਨੂੰ ਤੋਰ ਦਿਓ। ਮੇਰੀ ਲੱਤ ਮੇਰੀ ਤੁਰ ਪਈ, ਘਰ ਮੈਂ ਆਪੇ ਤੋਰ ਲੈਣਾ। ਸਾਰੇ ਡਰਾਈਵਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰੀ ਗੱਲ ਤੇ ਜ਼ਰੂਰ ਗੌਰ ਕਰਿਓ ਮੇਰੇ ਵੀਰ ਸਾਰੇ।